ਕੱਲ ਕੇਂਦਰ ਸਰਕਾਰ ਦੇ ਵੱਲੋਂ ਬਜਟ ਪੇਸ਼ ਕੀਤਾ ਗਿਆ ਸੀ। ਵਿੱਤ ਮੰਤਰੀ ਨਿਰਮਲਾ ਸੀਤਾਰਮਨ ਦੇ ਵੱਲੋਂ ਬਜਟ ਪੇਸ਼ ਕੀਤਾ ਗਿਆ ਸੀ। ਇਸ ਬਜਟ ਦੇ ਵਿੱਚ ਕੁਝ ਚੀਜ਼ਾਂ ਨੇ ਜਿਹੜੀਆਂ ਸਸਤੀਆਂ ਹੋਈਆਂ ਨੇ, ਕੁਝ ਚੀਜ਼ਾਂ ਮਹਿੰਗੀਆਂ ਹੋਈਆਂ ਨੇ, ਕਾਫੀ ਚੀਜ਼ਾਂ ਤੇ ਜਿਹੜਾ ਟੈਕਸ ਹੈ ਉਹ ਫ੍ਰੀ ਕਰ ਦਿੱਤਾ ਗਿਆ। ਵੱਡੀ ਖਬਰ ਹੈ ਕਿ ਕੱਲ ਨਿਰਮਲਾ ਸੀਤਾਰਮਨ ਜਿਹੜੇ ਭਾਰਤ ਦੇ ਵਿੱਤ ਮੰਤਰੀ ਨੇ, ਉਹਨਾਂ ਦੇ ਵੱਲੋਂ ਬਜਟ ਪੇਸ਼ ਕੀਤਾ ਗਿਆ। ਬਜਟ ਦੇ ਵਿੱਚ ਜਿਹੜੇ ਉਤਰਾਅ ਚੜ੍ਹਾਅ ਨੇ ਉਹ ਆਏ ਨੇ। ਕੁਝ ਚੀਜ਼ਾਂ ਜਿਹੜੀਆਂ ਨੇ ਉਹ Tax Free ਕੀਤੀਆਂ ਗਈਆਂ ਨੇ। ਜਿਨ੍ਹਾਂ ਦੀ ਸਾਲਾਨਾ ਆਮਦਨ ਜਿਹੜੀ Tax Free ਅਮਾਉਂਟ ਦੇ ਵਿੱਚ ਆਉਂਦੀ ਆ, ਉਹਨਾਂ ਦੇ ਜਿਹੜੇ ਟੈਕਸ ਨੇ ਉਹ ਫ੍ਰੀ ਕਰ ਦਿੱਤੇ ਗਏ ਨੇ। ਕੁਝ ਚੀਜ਼ਾਂ ਤੇ ਜਿਹੜੇ ਟੈਕਸ ਸੀ ਉਹ ਵੀ ਫ੍ਰੀ ਕੀਤੇ ਗਏ ਨੇ, ਜਿਸ ਦੇ ਨਾਲ ਜਿਹੜੀ ਮਹਿੰਗਾਈ ਆ ਉਹ ਜ਼ਰੂਰ ਕਿਤੇ ਨਾ ਕਿਤੇ ਘਟੇਗੀ। ਕੁਝ ਚੀਜ਼ਾਂ ਸਸਤੀਆਂ ਜ਼ਰੂਰ ਹੋਣਗੀਆਂ, ਪਰ ਉੱਥੇ ਬੁਰੀ ਖਬਰ ਇਹ ਵੀ ਹੈ ਕਿ ਕੁਝ ਚੀਜ਼ਾਂ ਮਹਿੰਗੀਆਂ ਵੀ ਜ਼ਰੂਰ ਹੋਈਆਂ, ਜਿਨ੍ਹਾਂ ਦਾ ਟੈਕਸ ਹੈ ਜਿਹੜਾ ਉਹ ਵਧਾਇਆ ਗਿਆ ਹੈ। ਤੁਹਾਨੂੰ ਦੱਸ ਦਈਏ ਕਿ ਵਿੱਤ ਮੰਤਰੀ ਨਿਰਮਲਾ ਸੀਤਾਰਮਨ ਨੇ ਕੱਲ ਆਪਣਾ 8ਵਾਂ ਬਜਟ ਪੇਸ਼ ਕੀਤਾ। ਵਿੱਤ ਮੰਤਰੀ ਸੀਤਾਰਮਨ ਨੇ ਕਿਹਾ ਕਿ ਇਹ ਦੇਸ਼ ਦੀਆਂ ਇੱਛਾਵਾਂ ਦਾ ਬਜਟ ਹੈ। ਬਜਟ ਪੇਸ਼ ਕਰਦੇ ਹੋਏ ਵਿੱਤ ਮੰਤਰੀ ਨੇ ਕਿਹਾ ਕਿ ਅਸੀਂ ਦੁਨੀਆ ਦੀ ਸਭ ਤੋਂ ਤੇਜ਼ੀ ਨਾਲ ਵਧ ਰਹੀ ਅਰਥ ਵਿਵਸਥਾ ਹਾਂ। ਉਹਨਾਂ ਕਿਹਾ ਕਿ ਸਰਕਾਰ ਨੇ ਇਸ ਬਜਟ ਵਿੱਚ ਸਭ ਤੋਂ ਵਿਕਾਸ ਤੇ ਜ਼ੋਰ ਲਾ ਦਿੱਤਾ ਹੈ। ਬਜਟ ਵਿੱਚ ਵਿੱਤ ਮੰਤਰੀ ਨਿਰਮਲਾ ਸੀਤਾਰਮਨ ਨੇ ਕਿਹਾ ਹੈ ਕਿ ਟੀਵੀ ਅਤੇ ਮੋਬਾਈਲ ਫੋਨ ਸਸਤੇ ਹੋਣਗੇ। ਇਸ ਤੋਂ ਇਲਾਵਾ ਮੋਬਾਈਲ ਫੋਨ, ਟੀਵੀ ਅਤੇ ਇਲੈਕਟ੍ਰਿਕ ਕਾਰਾਂ ਵਰਗੀਆਂ ਚੀਜ਼ਾਂ ਨੇ ਜਿਹੜੀਆਂ ਉਹ ਵੀ ਸਸਤੀਆਂ ਹੋਣਗੀਆਂ। ਵਿੱਤ ਮੰਤਰੀ ਨਿਰਮਲਾ ਸੀਤਾਰਮਨ ਨੇ ਕਿਹਾ ਕਿ ਸਰਕਾਰ ਨੇ 82 ਚੀਜ਼ਾਂ ਤੋਂ ਜਿਹੜਾ ਟੈਕਸ ਹੈ ਉਹ ਹਟਾ ਦਿੱਤਾ ਹੈ ਅਤੇ 36 ਕੈਂਸਰ ਦੀਆਂ ਦਵਾਈਆਂ ਸਸਤੀਆਂ ਹੋ ਜਾਣਗੀਆਂ। ਮੋਬਾਈਲ ਅਤੇ ਟੀਵੀ ਸਸਤੇ ਹੋਣਗੇ, ਇਲੈਕਟ੍ਰਿਕ ਕਾਰਾਂ ਸਸਤੀਆਂ ਹੋਣਗੀਆਂ, ਕੱਪੜੇ ਇਹ ਸਸਤੇ ਹੋਣਗੇ ਅਤੇ ਚਮੜੀ ਦੀਆਂ ਚੀਜ਼ਾਂ ਵੀ ਸਸਤੀਆਂ ਹੋਣਗੀਆਂ। ਮੋਬਾਈਲ ਫੋਨ ਸਸਤੇ ਹੋਣਗੇ। ਮੋਬਾਈਲ ਫੋਨ ਦੀਆਂ ਜਿਹੜੀਆਂ ਬੈਟਰੀਆਂ, ਫੋਨ ਬੈਟਰੀਆਂ ਬਣਾਉਣ ਵਿੱਚ ਵਰਤੇ ਜਾਣ ਵਾਲੇ 28 ਉਤਪਾਦਾਂ ਨੂੰ ਛੋਟ ਪ੍ਰਾਪਤ ਕੈਪੀਟਲ ਗੁੱਡਸ ਦੀ ਸੂਚੀ ਵਿੱਚ ਸ਼ਾਮਿਲ ਕੀਤਾ ਗਿਆ। ਇਸ ਤੋਂ ਇਲਾਵਾ ਮਿਡਲ ਕਲਾਸ ਵਾਲਿਆਂ ਨੂੰ ਰਾਹਤ ਦਿੰਦਿਆਂ budget2025 ਵਿੱਚ ਵਿੱਤ ਮੰਤਰੀ ਨਿਰਮਲਾ ਸੀਤਾਰਮਨ ਨੇ ਨਵੇਂ ਆਮਦਨ ਟੈਕਸ ਸਲੈਬਾਂ ਦਾ ਐਲਾਨ ਕੀਤਾ। ਹੁਣ ਤੱਕ ਤੁਸੀਂ ਸੋਚਦੇ ਸੀ ਕਿ ਤੁਹਾਨੂੰ ਟੈਕਸ ਦੇਣਾ ਪਵੇਗਾ, ਹੁਣ ਤੁਹਾਨੂੰ ਇਸ ਤੋਂ ਕੁਝ ਰਾਹਤ ਜ਼ਰੂਰ ਮਿਲ ਸਕਦੀ ਹੈ। ਜੇਕਰ ਤੁਹਾਡੀ ਆਮਦਨ 12,75,000 ਰੁਪਏ ਤੱਕ ਸਾਲਾਨਾ ਹੈ ਤਾਂ ਤੁਹਾਨੂੰ ਕੋਈ ਟੈਕਸ ਹੈ ਜਿਹੜਾ ਨਹੀਂ ਦੇਣਾ ਪਊਗਾ। 2.75 ਲੱਖ ਦੀ ਜਿੰਨੀ ਜੇਕਰ ਤੁਹਾਡੀ ਆਮਦਨ ਹੈ, 12,75,000 ਤੱਕ ਜੇਕਰ ਤੁਹਾਡੀ ਜਿਹੜੀ ਸਾਲਾਨਾ ਆਮਦਨ ਹੈ ਤਾਂ ਤੁਹਾਨੂੰ ਜਿਹੜਾ ਟੈਕਸ ਹੈ ਉਹ ਨਹੀਂ ਦੇਣਾ ਪਵੇਗਾ, Tax Free ਹੋਵੇਗਾ। ਇਹ ਜ਼ਰੂਰ ਜਿਹੜਾ ਬਜਟ ਦੇ ਵਿੱਚ ਇੱਕ ਵੱਖਰਾ ਉਪਰਾਲਾ ਜ਼ਰੂਰ ਕੀਤਾ ਗਿਆ। ਜਿੰਨੇ ਵੀ ਮਿਡਲ ਕਲਾਸ ਜਿਹੜੇ ਲੋਕ ਸੀ ਉਹਨਾਂ ਦੇ ਲਈ ਇਹ ਵੱਖਰਾ ਉਪਰਾਲਾ ਹੈ। 12,75,000 ਤੱਕ ਦੀ ਜਿਹੜੀ ਅਮਾਉਂਟ ਹੈ ਉਹ ਟੈਕਸ ਉਹ ਫ੍ਰੀ ਰੱਖੀ ਗਈ ਹੈ। ਸਾਲਾਨਾ ਅਮਾਉਂਟ ਹੈ ਜਿਹੜੀ ਇਹ ਹੋਣੀ ਚਾਹੀਦੀ ਹੈ। ਉਸ ਦੇ ਨਾਲ ਜਿਹੜੇ ਮੋਬਾਈਲ ਫੋਨ ਨੇ ਜਾਂ ਟੀਵੀ ਨੇ ਜਾਂ ਲੈਪਟਾਪ ਨੇ ਜਾਂ ਫਿਰ ਜਿਹੜੀਆਂ ਇਲੈਕਟ੍ਰਿਕ ਕਾਰਾਂ ਨੇ, ਉਹਨਾਂ ਚੀਜ਼ਾਂ ਤੇ ਵੀ ਜਿਹੜੀ ਕੁਝ ਛੋਟ ਹੈ ਉਹ ਜ਼ਰੂਰ ਮਿਲੇਗੀ, ਕਿਉਂਕਿ ਟੈਕਸ ਹੈ ਜਿਹੜਾ ਉਹ ਘੱਟ ਕੀਤਾ ਗਿਆ, ਜਿਸ ਦੇ ਨਾਲ ਇਹ ਚੀਜ਼ਾਂ ਜਿਹੜੀਆਂ ਨੇ ਉਹ ਜ਼ਰੂਰ ਸਸਤੀਆਂ ਹੋਣਗੀਆਂ। ਬਜਟ ਦੇ ਵਿੱਚ ਵਿੱਤ ਮੰਤਰੀ ਨਿਰਮਲਾ ਸੀਤਾਰਮਨ ਨੇ ਕਾਫੀ ਜਿਹੜਾ ਇਸ ਨੂੰ ਵਿਸਤਾਰ ਦੇ ਵਿੱਚ ਜ਼ਰੂਰ ਜਿਹੜਾ ਉਹ ਸਾਹਮਣੇ ਲਿਆਂਦਾ ਹੈ। ਉਹਨਾਂ ਨੇ ਕਿਹਾ ਹੈ ਕਿ ਇਹ ਸਾਡੀ ਅਰਥ ਵਿਵਸਥਾ ਤੇ ਅਸੀਂ ਇਸ ਨੂੰ ਜਿਹੜਾ ਜਲਦੀ ਤੋਂ ਜਲਦੀ ਉੱਪਰ ਲੈ ਕੇ ਜਾਣ ਦੀ ਕੋਸ਼ਿਸ਼ ਕਰ ਰਹੇ ਹਾਂ, ਜਿਸ ਦੇ ਤਹਿਤ ਜਿਹੜਾ ਵਿੱਤ ਮੰਤਰੀ ਸੀਤਾਰਮਨ ਦੇ ਵੱਲੋਂ 8ਵਾਂ ਜਿਹੜਾ ਬਜਟ ਹੈ ਆਪਣੀ ਸਰਕਾਰ ਦਾ ਉਹ ਪੇਸ਼ ਕੀਤਾ ਗਿਆ ਹੈ।